ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਸਕੂਲ ਦੇ ਵਿੱਚ ਜਿਹੜੀਆਂ ਨਵੀਆਂ ਐਡਮਿਸ਼ਨ ਸ਼ੁਰੂ ਹੋ ਰਹੀਆਂ ਹੈ?
ਮਾਨਯੋਗ ਮਾਪਿਓ, ਅਸੀਂ ਤਾਜ ਪਬਲਿਕ ਸਕੂਲ ਵਿੱਚ ਪਲੇਵੇ ਕਲਾਸ ਦੀਆਂ ਐਡਮਿਸ਼ਨਾਂ ਸ਼ੁਰੂ ਕਰ ਦਿੱਤੀਆਂ ਹਨ, ਜਿਸ ਵਿੱਚ ਅਸੀਂ ਬੱਚਿਆਂ ਦੇ ਲਈ ਏ ਕਲਾਸ ਫੈਸਿਲਿਟੀਜ਼ ਅਤੇ ਸਭ ਤੋਂ ਵੱਡੀ ਗੱਲ ਜਿਹੜੀ ਬਹੁਤ ਇੰਪੋਰਟੈਂਟ ਹੁੰਦੀ ਹੈ, ਉਹ ਹੈ ਟੀਚਰ, ਏ ਕਲਾਸ ਟੀਚਰ ਦਿੱਤੇ ਹਨ। ਟੀਚਰ ਸਪੈਸ਼ਲੀ ਟ੍ਰੇਨਡ ਟੀਚਰ ਹੈ ਪਲੇਵੇ ਦੇ, ਜਿਹੜੇ ਕਿ ਬੱਚਿਆਂ ਨੂੰ ਔਰਲ ਨਾਲ ਰਿਟਨ ਨਾਲ ਐਕਟੀਵਿਟੀਜ਼ ਸਪੈਸ਼ਲਿਸਟ ਟੀਚਰ ਹੈ ਤੇ ਐਕਟੀਵਿਟੀ ਤੇ ਵੀ ਕਰਵਾਉਣਗੇ। ਜ਼ਿਆਦਾ ਸਟ੍ਰੈਸ ਪਲੇਵੇ ਮੈਥਡ ਐਕਟੀਵਿਟੀ ਵਿੱਚ ਕਰਾਇਆ ਜਾਊਗਾ ਤਾਂ ਕਿ ਬੱਚੇ ਜਲਦੀ ਤੋਂ ਜਲਦੀ ਗੇਨ ਕਰ ਸਕਣ। ਬੱਚੇ ਇਹਨਾਂ ਦੇ ਟਾਈਮ ਦੇ ਵਿੱਚ ਕਲਾਸਾਂ 'ਚ ਬੈਠਣਾ, ਕਲਾਸ ਵਿੱਚ ਐਟੀਕੇਟਸ ਦੀ ਡਿਸਪਲਿਨ, ਇਹ ਸਾਰਾ ਕੁਝ ਅਸੀਂ ਬੱਚਿਆਂ ਨੂੰ ਪਲੇ ਵਿੱਚ ਸਿਖਾਉਂਦੇ ਹਾਂ ਤਾਂ ਕਿ ਜਦੋਂ ਕੱਲ੍ਹ ਬੱਚਾ ਨਰਸਰੀ 'ਚ ਇੰਟਰ ਕਰੇ, ਉਸ ਵੇਲੇ ਬੱਚਾ ਇੰਨਾ ਪਰਫੈਕਟ ਹੋ ਜਾਵੇ ਵੀ ਨਰਸਰੀ 'ਚ ਉਸ ਦੇ ਲਈ ਕੋਈ ਪ੍ਰੋਬਲਮ ਨਾ ਆਵੇ। ਨਰਸਰੀ 'ਚ ਜਦੋਂ ਇਹਨਾਂ ਬੱਚਿਆਂ ਨੂੰ ਅਸੀਂ ਪ੍ਰਮੋਟ ਕਰਾਂਗੇ, ਅ- ਉਸ ਵੇਲੇ ਅਸੀਂ ਬੱਚਿਆਂ ਦੇ ਲਈ ਇੱਕ ਸਪੈਸ਼ਲ ਕੰਸੈਸ਼ਨ ਸਕਾਲਰਸ਼ਿਪ ਹੈ, ਜੀਐਸ ਫਾਊਂਡੇਸ਼ਨ ਸਕਾਲਰਸ਼ਿਪ ਹੈ, ਜਿਹੜਾ ਕਿ ਹਰੇਕ ਸਾਲ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ। ਉਹ ਪੰਜ ਹਜ਼ਾਰ ਰੁਪਏ ਦਾ ਸਕਾਲਰਸ਼ਿਪ ਵੀ ਬੱਚਿਆਂ ਨੂੰ ਮਿਲੂਗਾ, ਜਿਹੜਾ ਕਿ ਉਹਨਾਂ ਦੇ ਐਨੂਅਲ ਫੀਸ ਵਿੱਚੋਂ ਪੰਜ ਹਜ਼ਾਰ ਰੁਪਇਆ ਲੈਸ ਕਰ ਦਿੱਤਾ ਜਾਊਗਾ। ਧੰਨਵਾਦ।